ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਲੱਖ ਪੀਰ ਪੈਗੰਬਰ ਔਲੀਏ ਲੱਖਾਂ ਹੀ ਅਵਤਾਰ ਨੇ ਆਏ, ਦੇ ਦੇ ਕੇ ਜਿਨ੍ਹਾਂ ਗਿਆਨ ਰੂਹਾਨੀ ਮਨੁੱਖਤਾ ਦੇ ਰਾਹ ਰੁਸ਼ਨਾਏ। ਪਰ ਇਹ ਬੰਦਾ ਬੰਦਾ ਨਹੀਂ ਬਣਿਆ, ਇਸਨੇ ਜਨਮ ਵਿਅਰਥ ਗਵਾਇਆ। ਜਿਸ ਅੰਦਰ ਸ਼ਕਤੀ ਦਾ ਹਿੱਸਾ ਆਦਿ ਪੁਰਖ ਸੀ ਆਪਣਾ ਪਾਇਆ। ਇਸ ਬੰਦੇ ਲਈ ਵੇਦ ਕਤੇਬਾ, ਗ੍ਰੰਥ ਅੰਜੀਲਾ ਅਤੇ ਕੁਰਾਨ ਲਿਖ ਲਿਖ ਅਤੇ ਜ਼ਬਾਨੀ ਇਸ ਨੂੰ ਦਿੰਦੇ ਰਹੇ ਮਹਾਂਪੁਰਸ਼ ਗਿਆਨ। ਪਰ ਮਮਤਾ ਵਿੱਚ ਇਹ ਉਲਝਿਆ ਐਸਾ, ਇਸ ਨੂੰ ਖਾ ਗਿਆ ਇਸ ਦਾ ਮਾਣ। ਕਾਮ ਕ੍ਰੋਧ ਲੋਭ ਵਿੱਚ ਘਿਰਿਆ, ਈਸ਼ਵਰ ਨੂੰ ਭੁੱਲ ਗਿਆ ਇਨਸਾਨ। ਅੱਖੀ ਵੇਂਦਾ ਇਹ ਤੁਰਦੇ ਜਾਂਦੇ, ਸੱਜਣ ਮਿੱਤਰ ਸਾਕ ਪਿਆਰੇ। ਮਹਿਲਾਂ ਵਾਲੇ ਰਹੇ ਨਾ ਇੱਥੇ, ਕਿਲਿਆਂ ਦੇ ਜਿਨ੍ਹਾਂ ਬੁਰਜ ਸਾਰੇ। ਮਾਂ ਪਿਓ ਭੈਣ ਭਰਾ ਸਭ ਤੁਰ ਗਏ, ਕੁੱਲ ਦੁਨੀਆ ਦਾ ਝੂਠ ਪਸਾਰਾ। ਰਿਸ਼ੀ ਮੁਨੀ ਅਵਤਾਰ ਰਹੇ ਨਾ, ਸਭ ਜਗ ਪਿਆਰਿਓ ਚੱਲਣ ਹਾਰਾ। ਚੱਕਰਵਰਤੀ ਰਹੇ ਨਾ ਰਾਜੇ, ਨਾ ਰਾਜਿਆਂ ਦੇ ਰਹੇ ਦਰਬਾਨ। ਖਾਕੋ ਉਪਜਿਆ ਖਾਕ ਸਮਾ ਗਿਆ, ਵਾਰੀ ਵਾਰੀ ਕੁੱਲ ਜਹਾਨ। ਸ਼ਕਤੀਵਾਨ ਸੂਰਮੇ ਰਹੇ ਨਾ ਜਗ ਜਿਨ੍ਹਾਂ ਦਾ ਲੋਹਾ ਮੰਨੇ। ਰਾਵਣ ਜਿਹੇ ਵੇਦਾਂ ਦੇ ਆਲਮ ਕਾਲ ਜਿਨ੍ਹਾਂ ਪਾਵੇ ਸੰਗ ਬੰਨੇ। ਇਸ ਦੁਨੀਆ ਤੇ ਜੋਧੇ ਆਏ ਬੜੇ ਬੜੇ ਬਲਵਾਨ ਤੇ ਦਾਨੀ। ਹਾਥੀ ਸੁੱਟੇ ਜਿਨ੍ਹਾਂ ਦੇ ਅੱਜ ਤੱਕ ਭੌਂਦੇ ਪਏ ਨੇ ਵਿੱਚ ਅਸਮਾਨੀ। ਏਡੇ ਏਡੇ ਬਲੀ ਹੋਏ ਨੇ ਦੁਨੀਆ ਵਿੱਚ ਜ਼ਾਲਮ ਹਥਿਆਰੇ। ਚੜ੍ਹ ਚੜ੍ਹ ਜਿਨ੍ਹਾਂ ਹੰਕਾਰ ਦੇ ਘੋੜੇ, ਸਿੱਧੇ ਤੀਰ ਖੁਦਾ ਤਾਈਂ ਮਾਰੇ। ਕਾਰੂ ਵਰਗੇ ਆਏ ਸ਼ਹਿਨਸ਼ਾਹ ਹੁਕਮ ਜਿਨ੍ਹਾਂ ਦੇ ਕਿਸੇ ਨਾ ਮੋੜੇ। ਕਬਰਾਂ ਵਿੱਚੋਂ ਪੁੱਟ ਪੁੱਟ ਮੁਰਦੇ ਜਿਸ ਨੇ ਗੰਜ ਮਾਇਆ ਦੇ ਜੋੜੇ। ਖਾਲੀ ਹੱਥ ਜਹਾਨੋਂ ਆਖਰ ਛੱਡ ਕੇ ਮਹਿਲ ਖਜ਼ਾਨੇ ਤੁਰ ਗਏ। ਕਿਲੇ ਕੋਟ ਸੋਨੇ ਦੇ ਮੰਦਰ ਛੱਡ ਕੇ ਕੁੱਲ ਨਜਰਾਨੇ ਤੁਰ ਪਏ। ਪਾਪਾਂ ਦੇ ਸੰਗ ਮਾਇਆ ਜੋੜੀ ਛੱਡ ਕੇ ਲੱਖ ਕਰੋੜੀ ਤੁਰ ਪਏ। ਹੀਰਿਆਂ ਦੇ ਸੰਗ ਭਰੇ ਖਜ਼ਾਨੇ ਛੱਡ ਕੇ ਕੰਡਿਆਂ ਤੋੜੀ ਤੁਰ ਪਏ। ਜੋਰੂ ਜਰ ਧਰਤੀ ਦੇ ਲੋਭੀ ਜਗ ਤੇ ਜ਼ੁਲਮ ਕਮਾ ਕੇ ਤੁਰ ਪਏ। ਕਰ ਕਰ ਕਹਿਰ ਗਰੀਬਾਂ ਉੱਤੇ ਮੱਥੇ ਦਾਗ ਲਵਾ ਕੇ ਤੁਰ ਗਏ। ਪਰ ਧਰਮ ਦੇ ਲੇਖੇ ਜਿਨ੍ਹਾਂ ਧਰਮੀਆਂ ਤਨ ਮਨ ਧਨ ਸਭ ਲੇਖੇ ਲਾਇਆ। ਜਨਕ ਵਾਂਗ ਉਹਨਾਂ ਮਹਾਂਪੁਰਸ਼ਾਂ ਨੇ ਨਾਮ ਧਰਮ ਦਾ ਹੈ ਰੁਸ਼ਨਾਇਆ।
ਤਨ ਮਨ ਧਨ ਸਫਲ ਹੈ ਉਹ ਜੋ ਦੁਖੀਆ ਦਾ ਕਸ਼ਟ ਮਿਟਾਵੇ, ਜੋ ਵਿਦਿਆ ਦਾ ਚਾਨਣ ਵੰਡੇ, ਜੋ ਜ਼ਿੰਦਗੀ ਦਾ ਗਿਆਨ ਵਧਾਵੇ। ਬੈਂਕਾਂ ਅੰਦਰ ਜੋੜ ਜੋੜ ਕੇ ਮਾਇਆ ਦੇ ਜਿਨ੍ਹਾਂ ਲਾਏ ਅੰਬਾਰ, ਖਾਲੀ ਹੱਥ ਜਹਾਨੋਂ ਤੁਰ ਗਏ ਮਾਇਆ ਧਾਰੀ ਕੁਲ ਜਰਦਾਰ। ਇਹ ਮਾਇਆ, ਇਹ ਮਹਿਲ ਖਜ਼ਾਨੇ, ਇਹ ਦੁਨੀਆ ਦਾ ਪੇਟਾ ਤਾਣਾ, ਇਹ ਸੋਨੇ ਦੇ ਕੁੱਲ ਹੱਥ ਕੜੀਆਂ ਨਾਲ ਸਾਡੇ ਕਿਸੇ ਨਹੀਂ ਜਾਣਾ। ਕਾਹਦਾ ਮਾਣ ਦੇਹੀ ਦਾ ਕਰੀਏ, ਕਾਇਆ ਝੂਠੀ ਇੱਕ ਛਲਾਵਾ। ਜੋ ਤੁਰਦੀ ਇੱਕ ਸਾਹ ਸਹਾਰੇ ਇਸ ਦੁਨੀਆ ਤੇ, ਇਸ ਕਾਇਆ ਦਾ ਕਾਹਦਾ ਦਾਅਵਾ। ਫੁੱਲਾਂ ਵਾਂਗ ਸੀ ਪਾਲੇ ਜਿਹੜੇ ਪੁੱਤਰ ਧੀਆਂ ਤੇ ਪਰਿਵਾਰ, ਉਹਨਾਂ ਨੇ ਤੈਨੂੰ ਪ੍ਰੇਤ ਸਮਝ ਕੇ ਕੱਢ ਦੇਣਾ ਏ ਘਰ ਚੋਂ ਬਾਹਰ। ਇਹ ਸੰਸਾਰ ਮਤਲਬੀ ਸਾਰਾ, ਮਤਲਬ ਦੇ ਕੁੱਲ ਰਿਸ਼ਤੇਦਾਰ। ਜਦ ਸਵਾਸਾਂ ਦੀ ਰਾਸ ਰਹੀ ਨਾ, ਫਿਰ ਕਿਸੇ ਨੇ ਤੈਨੂੰ ਕਰਨਾ ਪਿਆਰ। ਘਰ ਦੀ ਨਾਰ ਬਹੁਤ ਹਿੱਤ ਜਾਸਿਉ, ਜੋ ਸਦਾ ਤੇਰੀ ਪਰਦਖਣਾ ਕਰਦੀ। ਸਵਾਸ ਮੁੱਕਦਿਆਂ ਕੋਲ ਰੱਖਣ ਲਈ ਉਹ ਵੀ ਨਹੀਂ ਤੇਰੀ ਹਾਮੀ ਭਰਦੀ। ਜਿਸ ਮਾਇਆ ਲਈ ਭੱਜ ਭੱਜ ਮਰਦਾ ਏ, ਜਿਸ ਮਾਇਆ ਲਈ ਪਾਪ ਕਮਾਵੇ, ਢਾਹ ਢਾਹ ਕੇ ਦੁਖੀਆ ਦਿਆ ਕੁੱਲੀਆਂ ਜੋ ਆਪਣੇ ਲਈ ਮਹਿਲ ਬਣਾਵੇ। ਲੰਘ ਦੁਖੀਆ ਦੀ ਲਾਸ਼ਾਂ ਉੱਤੋਂ ਇਹ ਮਾਇਆ ਜੋ ਇਕੱਠੀ ਕਰਦਾ ਏ, ਕਰਕੇ ਕੁੱਲ ਵਪਾਰ ਬਣਾਉਟੀ ਇਹ ਜੋ ਰੋਜ਼ ਤਿਜੋਰੀਆਂ ਭਰਦਾ ਏ। ਇਹਨਾਂ ਨੇ ਤੇਰਾ ਸਾਥ ਨਹੀਂ ਦੇਣਾ, ਸਾਥ ਤੇਰੇ ਤੇਰੀ ਨੇਕੀ ਜਾਣੀ। ਭਗਤੀ ਸੇਵਾ ਦਾਨ ਤੇਰੇ ਹੀ ਨਰਕਾਂ ਤੋਂ ਤੇਰੀ ਜਾਨ ਬਚਾਣੀ। ਧਰਮ ਰਾਜ ਦੇ ਕੋਲ ਪਿਆਰਿਓ ਕਿਸੇ ਪੁੱਤਰ ਕਿਸੇ ਧੀ ਨਹੀਂ ਜਾਣਾ। ਉੱਥੇ ਤਾਂ ਹਰ ਬੰਦੇ ਸੱਜਣੋ ਆਪਣਾ ਆਪਣਾ ਹੀ ਕੀਤਾ ਪਾਣਾ। ਅੱਗੇ ਦੋ ਖਜਦੇ ਭੱਟ ਭਖਦੇ ਨੇ, ਕੁੰਭੀ ਨਰਕ ਹੈ ਬਹੁਤ ਡਰਾਉਣਾ। ਪਾਪੀਆ ਪੁਰਸ਼ਾ ਕਿਰਤ ਘਣਾਨੋ, ਈਸ਼ਵਰ ਵਸ ਜਮਾਂ ਦੇ ਪਾਉਣਾ। ਉੱਚੀ ਨੀਵੀਂ ਜਾਤ ਨਹੀਂ ਉੱਥੇ, ਉੱਥੇ ਨਾ ਕੋਈ ਰਿਸ਼ਵਤ ਨਾ ਫਰਮੈਸ਼। ਆਦਿ ਪੁਰਖ ਕਰ ਇੱਕੋ ਜਿਹੇ ਨੇ, ਬ੍ਰਾਹਮਣ ਖੱਤਰੀ ਸ਼ੂਦਰ ਵੈਸ਼। ਸੋਚਾ ਬਚਨਾ ਅਮਲਾਂ ਰਾਹੀਂ ਤੇਰੇ ਚੰਗੇ ਮੰਦੇ ਖਿਆਲ ਬੰਦਿਆ। ਚਿੱਤਰ ਗੁਪਤ ਤੇਰੇ ਲਿਖਦਾ ਜਾਂਦਾ ਏ ਹਰਦਮ ਨਾਲੋਂ ਨਾਲ ਬੰਦਿਆ। ਉਹ ਵਾਲਮੀਕ ਭਗਵਾਨ ਦਾ ਘਰ ਹੈ, ਮਰਨ ਬਾਅਦ ਜੱਗ ਜਿੱਥੇ ਜਾਣਾ। ਉੱਥੇ ਤੇਰੀ ਦਾਲ ਨਹੀਂ ਗਲਣੀ, ਉਹ ਮਾਤ ਲੋਕ ਦਾ ਨਹੀਂ ਕੋਈ ਥਾਣਾ। ਕਿਸ ਤੋਂ ਲੁਕ ਲੁਕ ਪਾਪ ਕਰੇਂਦਾ ਏ, ਲਾ ਲਾ ਦਿਲ ਦੀ ਸੰਗ ਪਿਆਰੇ। ਆਦਿ ਪੁਰਖ ਭਗਵਾਨ ਦੇਖਦਾ ਜੋ ਹਰਦਮ ਤੇਰੇ ਸੰਗ ਪਿਆਰੇ। ਉਸ ਵਾਸਾ ਵਾਂਗ ਸਦਾ ਸੰਗ ਤੇਰੇ, ਜਿਸ ਨੇ ਕੁਲ ਬ੍ਰਹਮੰਡ ਸ਼ਿੰਗਾਰੇ। ਤੂੰ ਕਾਗਜ਼ ਦੀ ਬੇੜੀ ਬਹਿ ਕੇ ਡੁੱਬਣਾ ਚਾਹੁੰਦਾ ਏ ਸਾਗਰ ਖਾਰੇ।
ਉਹ ਬੈਠਾ ਏ ਤੇਰੇ ਮਨ ਮੰਦਰ ਵਿੱਚ, ਸਮਝ ਰਿਹਾ ਤੇਰੀ ਹਰ ਇੱਕ ਗੱਲ। ਘਟ ਘਟ ਦੀ ਉਹ ਜਾਣਨ ਹਾਰਾ, ਉਸ ਨੂੰ ਕੋਈ ਨਹੀਂ ਸਕਦਾ ਛਲ। ਸੱਜੇ ਖੱਬੇ ਹੇਠਾਂ ਉੱਪਰ ਚਾਰ ਚਫੇਰੇ ਨਾਮੀ ਵੇਂਦਾ ਆਪਣਾ ਨਾਮ। ਜਿਸ ਨੂੰ ਦੁਨੀਆ ਗੋਡ ਵਾਹਿਗੁਰੂ ਅੱਲਾ ਈਸ਼ਵਰ ਆਖੇ ਰਾਮ। ਕਰਤੇ ਨੂੰ ਫਿਰ ਕਿਰਤਾ ਵਿੱਚੋਂ ਨਾਮੀ ਤੱਕਦਾ ਅੱਖੀਆਂ ਨਾਲ। ਕਣ ਕਣ ਅੰਦਰ ਨਾਮੀ ਨੂੰ ਫਿਰ ਨਾਮ ਦਾ ਦਿਸਦਾ ਜਾਹੋ ਜਲਾਲ। ਫਿਰ ਰਿਸ਼ੀਆਂ ਦੇ ਕਹਿਣ ਮੁਤਾਬਕ ਨਾਮ ਚਾੜਦਾ ਜਿਹਾ ਸਰੂਰ। ਭਗਤ ਜਨੋਂ ਫਿਰ ਖਾਕ ਦਾ ਪੁਤਲਾ ਬਣ ਜਾਂਦਾ ਹੈ ਖੁਦ ਹੀ ਨੂਰ। ਫਿਰ ਤੂੰ ਤੂੰ ਕਰਤਾ ਤੂੰ ਤੂੰ ਭਇਆ ਮੁਝ ਮੇ ਰਿਹਾ ਨਾ ਹੂ। ਆਪਾ ਪਾਰਾ ਮਿਟ ਗਿਆ ਫਿਰ ਜਿਤ ਦੇਖਾ ਤੂੰ ਹੀ ਤੂੰ। ਨਾਮੀ ਬਦਲੇ ਆਪ ਨਾਮ ਫਿਰ ਖੁਦ ਬਣ ਜਾਏ ਤਸਵੀਰ। ਪਾਛੇ ਲਾਗਾ ਹਰ ਫਿਰੇ ਫਿਰ ਕਹਿਤ ਕਬੀਰ ਕਬੀਰ। ਨਾਮ ਹਰੀ ਹੈ, ਨਾਮ ਪ੍ਰਭੂ ਹੈ, ਨਾਮ ਭਜਨ ਇਹ ਸੂਖਸ਼ਮ ਗੱਲ। ਸ਼ਬਦ ਗੁਰੂ ਸੰਗ ਪੂਰਨ ਸਤਿਗੁਰੂ ਕਰ ਦਿੰਦਾ ਹੈ ਮੁਸ਼ਕਲ ਹੱਲ। ਨਾਮ ਰਾਮ ਹੈ, ਨਾਮ ਵਾਹਿਗੁਰੂ, ਨਾਮ ਹੈ ਅੱਲਾ ਗੋਡ ਵੀ ਨਾਮ। ਇਹ ਨਾਮ ਦੇ ਸਭ ਪ੍ਰਤੀਕ ਨੇ ਅੱਲਾ, ਈਸ਼ਵਰ, ਵਾਹਿਗੁਰੂ, ਰਾਮ। ਨਾਮ ਹੀ ਕਰਤਾ ਬ੍ਰਹਮੰਡ ਦਾ ਹੈ ਆਦਿ ਪੁਰਖ ਈਸ਼ਵਰ ਭਗਵਾਨ। ਨਾਮ ਹੀ ਕਰਤਾ ਗੁਰੂ ਵਾਲਮੀਕ ਹੈ ਜਗਤ ਪਿਤਾ ਪ੍ਰਭ ਸ਼ਕਤੀਵਾਨ। ਜਦ ਨਾ ਧਰਤ ਆਕਾਸ਼ ਸੀ, ਨਾ ਸੀ ਸੂਰਜ, ਨਾ ਸੀ ਚੰਦ, ਨਾ ਹੈ ਸੀ ਕੋਈ ਪੁਰਸ਼ ਇਸਤਰੀ, ਨਾ ਕਿਸੇ ਦਾ ਕੋਈ ਫਰਜ਼ੰਦ, ਨਾ ਕੋਈ ਪਰਬਤ, ਨਾ ਕੋਈ ਸਾਗਰ, ਨਾ ਪ੍ਰਕਿਰਤੀ ਫਲ ਫੁੱਲ ਪੱਤ। ਜਿਨ੍ਹਾਂ ਦੇ ਅੰਦਰ ਵਜੂਦ ਜ਼ਿਆਦਾ, ਨਾ ਸਨ ਕਿਧਰੇ ਪੰਜੇ ਤੱਤ। ਉਸ ਵਕਤ ਇੱਕ ਆਦਿ ਬ੍ਰਹਮ ਸੀ, ਕੁੱਲ ਕਿਰਤਾ ਦਾ ਕਰਤਾ ਨਾਮ। ਕਿਸੇ ਨੇ ਉਸ ਨੂੰ ਵਾਹਿਗੁਰੂ ਕਹਿ ਲਿਆ, ਕਿਸੇ ਨੇ ਕਹਿ ਲਿਆ ਰਾਮ। ਜਿਤਨੀਆਂ ਕਿਰਤਾਂ ਆਦਿ ਬ੍ਰਹਮ ਦੀਆਂ ਹਰ ਇੱਕ ਅੰਦਰ ਉਸ ਦਾ ਵਾਸ। ਵਾਲਮੀਕ ਭਗਵਾਨ ਪ੍ਰਭੂ ਦਾ ਹਰ ਕਿਣਕੇ ਵਿੱਚ ਹੈ ਪ੍ਰਕਾਸ਼। ਗੁਰ ਪਰਮੇਸ਼ਵਰ ਸ਼ਬਦ ਗੁਰੂ ਸੰਗ ਜਿਸ ਪ੍ਰਾਣੀ ਨੂੰ ਬਖਸ਼ੇ ਅੱਖ, ਉਸ ਜਗਿਆਸੂ ਨੂੰ ਪ੍ਰਭ ਕਰਤਾ ਹਰ ਕਿਰਤੋ ਦਿਸ ਪੈ ਪ੍ਰਤੱਖ। ਬੁੱਲੇ ਸ਼ਾਹ ਨੂੰ ਜਦ ਗੁਰ ਮਿਲਿਆ, ਸ਼ਬਦ ਗੁਰੂ ਉਹਦੀ ਕਾਇਆ ਧੋਤੀ। ਸ਼ਬਦ ਗੁਰੂ ਚੋਂ ਬੁੱਲੇ ਸ਼ਾਹ ਨੂੰ ਜਦ ਆਦਿ ਪੁਰਖ ਦੀ ਦਿਸ ਪਈ ਜੋਤੀ।
ਉਹਦੀ ਹੀਰ ਆਤਮਾ ਜਦ ਰੱਬ ਰਾਂਝਾ ਬੁੱਕਲ ਵਿੱਚੋਂ ਪਾਇਆ, ਉਹਦੀ ਹੀਰ ਆਤਮਾ ਨੇ ਬੋਲ ਬੋਲ ਕੇ ਦੁਨੀਆ ਨੂੰ ਸੀ ਇਉਂ ਸਮਝਾਇਆ। ਰਾਂਝਣ ਰਾਂਝਣ ਕਰਦੀ ਨੀ ਮੈਂ ਆਪੇ ਰਾਂਝਣ ਹੋਈ, ਸੱਦੋ ਨੀ ਮੈਨੂੰ ਧੀਦੋ ਰਾਂਝਾ, ਹੁਣ ਹੀਰ ਨਾ ਆਖੋ ਕੋਈ। ਜਿਨ੍ਹਾਂ ਨੂੰ ਲੱਗ ਗਈ ਨਾਮ ਜਾਗਦੀ, ਉਹਨਾਂ ਨਾਮੀ ਬਣ ਕੇ ਨਾਮ ਕਮਾਇਆ। ਇਹ ਮਸਤੀ ਦਾ ਨਸ਼ਾ ਅਨੋਖਾ ਜੋ ਫਕਰਾਂ ਦੇ ਹਿੱਸੇ ਆਇਆ। ਜਨਮ ਜਨਮ ਦਾ ਜੋਗ ਜਿਨ੍ਹਾਂ ਦਾ, ਇਹ ਚਾਨਣ ਦੀ ਛਿੱਟ ਉਹਨਾਂ ਪੀਤੀ। ਤਖਤਾਂ ਨੂੰ ਲੱਤ ਮਾਰ ਕੇ ਮਰਦਾ ਹਾਸਲ ਜਿਨ੍ਹਾਂ ਫਕੀਰੀ ਕੀਤੀ। ਉਹ ਹੀ ਕਰਦੇ ਜਗਤ ਭਲੇ ਲਈ ਕਠਨ ਤਪੱਸਿਆ ਲਾਉਣ ਸਮਾਧੀ। ਭਗਤੀ ਦਾ ਪ੍ਰਤਾਪ ਵਧਾਉਂਦੇ, ਪਾਪਾਂ ਦੀ ਕੱਟ ਰਹੀ ਉਪਾਧੀ। ਭਗਤੀ ਕਰਨੀ ਕਠਨੋ ਖੇਰੀ, ਜਿਉਂਦੀ ਜਾਨ ਤਲੀ ਤੇ ਧਰਨੀ। ਭਗਤੀ ਏਦਾ ਭਗਤ ਜਿਹਨੂੰ ਹੈ ਸ਼ੇਰ ਦੀ ਜਿਉਂ ਸਵਾਰੀ ਕਰਨੀ। ਇੱਕ ਇੱਕ ਐਬ ਜਿਨ੍ਹਾਂ ਨੂੰ ਲੱਗਾ, ਉਹ ਇੱਕ ਇੱਕ ਐਬ ਲਈ ਮਰਦੇ ਦੇਖੇ। ਭੌਰਿਆਂ ਨੂੰ ਇੱਕ ਐਬ ਮਹਿਕਦਾ, ਉਹ ਜਾਨ ਫੁੱਲਾਂ ਵਿੱਚ ਧਰਦੇ ਦੇਖੇ। ਮਛਲੀ ਨੂੰ ਮੋਹ ਇੱਕ ਪਾਣੀ ਦਾ, ਉਹ ਪਾਣੀ ਲਈ ਕੁਰਲਾਉਂਦੀ ਦੇਖੀ। ਪਾਣੀ ਖਾਤਰ ਤੜਫ ਤੜਫ ਕੇ ਆਪਣੀ ਜਾਨ ਗਵਾਉਂਦੀ ਦੇਖੀ। ਹਾਥੀ ਗਰਹਸਿਆ ਕਾਮ ਦੇ ਅੰਦਰ ਕਮਲਿਆਂ ਵਾਂਗਰ ਭੌਂਦਾ ਤੱਕਿਆ। ਹਥਣੀ ਖਾਤਰ ਖੂਹ ਵਿੱਚ ਡਿੱਗ ਕੇ ਆਪਣੀ ਜਾਨ ਗਵਾਉਂਦਾ ਤੱਕਿਆ। ਹੁਸਨ ਦੀ ਖਾਤਰ ਜੱਗ ਦੇ ਆਸ਼ਿਕ ਆਪਣੀ ਜਾਨ ਗਵਾਉਂਦੇ ਦੇਖੇ। ਜੋਗੀ ਬਣ ਬਣ ਅਲਖ ਜਗਾਉਂਦੇ, ਯਾਰਾਂ ਦੇ ਦਰ ਪਾਉਂਦੇ ਦੇਖੇ। ਪੰਜ ਪੰਜ ਡਾਕੂ ਜਿਨ੍ਹਾਂ ਦੇ ਅੰਦਰ ਇੱਕ ਜੀਵ ਇਨਸਾਨ ਵਿਚਾਰਾ। ਜਿਨ੍ਹਾਂ ਦੇ ਅੰਦਰੋਂ ਤੀਰ ਚਲਾਉਣੇ, ਉਹਨਾਂ ਅੱਗੇ ਕੀ ਜੀਵ ਦਾ ਚਾਰਾ। ਏਤੇ ਗੁਰ ਪਰਮੇਸ਼ਰ ਸਤਿਗੁਰੂ ਜੋ ਨਰਕਾਂ ਤੋਂ ਜਗਤ ਬਚਾਵੇ। ਸ਼ਬਦ ਗੁਰੂ ਤੇ ਜੁਗਤੀ ਦੱਸ ਕੇ ਜੋ ਹਿਰਦੇ ਦੀ ਤਪਸ ਮਿਟਾਵੇ। ਪਰ ਸਤਿਗੁਰ ਸੱਚਾ ਉਹਨਾਂ ਨੂੰ ਮਿਲਦਾ, ਕਰਮ ਜਿਨ੍ਹਾਂ ਦੇ ਹੋਵਣ ਚੰਗੇ। ਬੇੜੀ ਨਾਲ ਤਰੇ ਜਿਉ ਲੋਹਾ, ਇਉਂ ਸਤਿਗੁਰ ਸੰਗ ਤਰਦੇ ਬੰਦੇ। ਸਤਸੰਗ ਵਿੱਚ ਪ੍ਰਵਚਨ ਗੁਰਾਂ ਦੇ ਸੁਣ ਸੁਣ ਪਾਪੀ ਤਰ ਜਾਂਦੇ ਨੇ। ਸੇਵਾ ਨੇਕੀ ਭਗਤੀ ਦੇ ਸੰਗ ਪਿਆਰ ਦੇ ਜਜ਼ਬੇ ਭਰ ਜਾਂਦੇ ਨੇ। ਸਤਿਗੁਰ ਜੀ ਦੀ ਬਖਸ਼ਿਸ਼ ਹੁੰਦਿਆਂ ਮਨ ਚੰਚਲ ਇੱਕ ਥਾਂ ਖਲੋਵੈ।
ਸਤਿਗੁਰ ਜੀ ਦੀ ਨਜ਼ਰ ਪੈਂਦਿਆਂ ਤਨ ਸੁਖੀਆ ਮਨ ਨਿਰਮਲ ਹੋਵੈ। ਸ਼ਬਦ ਗੁਰੂ ਦੀ ਬਖਸ਼ਿਸ਼ ਹੁੰਦਿਆਂ ਦੁੱਖ ਜਾਪਣ ਸਵਰਗ ਆਦਿ ਛਾਵਾਂ। ਬਹਿ ਕੇ ਭਗਤ ਗੁਫਾਵਾਂ ਅੰਦਰ ਦੇਖਣ ਜਗ ਦੀਆਂ ਕੁੱਲ ਦਿਸ਼ਾਵਾਂ। ਗੁਰ ਚਾਹੇ ਤਾਂ ਪ੍ਰਗਟ ਕਰਦੇ ਅੰਗਿਆਰਾ ਚੋਂ ਫੁੱਲ ਗੁਲਾਬੀ। ਸਤਿਗੁਰੂ ਚਾਹਣ ਤਾਂ ਇੱਕ ਨਿਰਧਨ ਨੂੰ ਪਲ ਵਿੱਚ ਬਖਸ਼ਣ ਤਖਤ ਨਵਾਬੀ। ਸਤਿਗੁਰ ਦੇ ਪਰਮੇਸ਼ਰ ਅੰਦਰ ਫਰਕ ਨਹੀਂ ਇੱਕ ਤਿਲ ਦਾ ਮਾਸਾ। ਸਤਿਗੁਰ ਜੀ ਦੇ ਮਨ ਮੰਦਰ ਵਿੱਚ ਆਦਿ ਪੁਰਖ ਭਗਵਾਨ ਦਾ ਵਾਸਾ। ਆਦਿ ਪੁਰਖ ਨੇ ਆਦਿ ਸਮੇਤੋ ਸੰਤਾਂ ਦੀ ਰੂਹ ਅਤਰਾ ਧੋਤੀ। ਗੁਰ ਪਰਮੇਸ਼ਵਰ ਸ਼ਬਦ ਗੁਰੂ ਸੰਗ ਆਦਿ ਪੁਰਖ ਦੀ ਬਖਸ਼ਣ ਜੋਤੀ। ਸ਼ਬਦ ਗੁਰੂ ਸੰਗ ਜਗਿਆਸੂ ਦੇ ਸੂਰਜ ਵਾਂਗਰ ਚਮਕਣ ਭਾਗ। ਭਗਤਾ ਦੀ ਤੁਧ ਰੂਪੀ ਬੁੱਧ ਨੂੰ ਸਤਿਗੁਰ ਬਖਸ਼ਣ ਨਾਮ ਦੀ ਜਾਗ। ਸਤਿਗੁਰੂ ਚਾਹੁਣ ਤਾਂ ਰਚ ਲੈਂਦੇ ਨੇ ਜੰਗਲਾਂ ਅੰਦਰ ਤੀਰਥ ਧਾਮ। ਸਤਿਗੁਰੂ ਚਾਹੁਣ ਤਾਂ ਪ੍ਰਗਟ ਕਰਦੇ ਪੱਥਰਾਂ ਚੋਂ ਅੰਮ੍ਰਿਤ ਤੇ ਜਾਮ। ਪੰਜ ਡਾਕੂ ਜੋ ਮਰਦ ਤੀਵੀਂ ਵਿੱਚ ਆਦਿ ਪੁਰਖ ਨੇ ਭੇਜੇ ਨਾਲ, ਜੋ ਬੰਦੇ ਨੂੰ ਕਮਲਿਆ ਕਰਕੇ ਇਸ ਤੇ ਪਾਉਣ ਮਾਇਆ ਦੇ ਜਾਲ। ਪੰਜ ਡਾਕੂ ਜੋ ਇਸ ਬੰਦੇ ਅੰਦਰ ਫੜ ਕੇ ਬੈਠੇ ਤੀਰ ਕਮਾਨ, ਅੰਦਰੋਂ ਹੀ ਇਹਦੀ ਰੱਬੀ ਰੂਹ ਨੂੰ ਕਰ ਛੱਡਿਆ ਜਿਹਨਾਂ ਲਹੂ ਲੁਹਾਨ। ਇਹ ਪੰਜ ਡਾਕੂ ਉਹ ਪੰਜ ਦਰਿੰਦੇ ਅੰਦਰੋਂ ਹੁਕਮ ਚਲਾਉਂਦੇ ਜਿਹੜੇ ਪੁਤਲੀਆਂ ਵਾਂਗਰ ਇਸ ਬੰਦੇ ਨੂੰ ਮਰਜ਼ੀ ਨਾਲ ਨਚਾਉਂਦੇ ਜਿਹੜੇ। ਇਹ ਕਾਮ ਕ੍ਰੋਧ ਲੋਭ ਮੋਹ ਡਾਕੂ, ਪੰਜਵਾਂ ਸੰਗ ਹੰਕਾਰ ਇਹਨਾਂ ਦੇ। ਰਿਸ਼ੀਆਂ ਮੁਨੀਆਂ ਤੇ ਹਰ ਯੁੱਗ ਵਿੱਚ ਹੁੰਦੇ ਰਹੇ ਹਨ ਵਾਰ ਇਹਨਾਂ ਦੇ। ਅੰਦਰ ਦੇ ਇਹ ਪੰਜੇ ਡਾਕੂ ਮਨਮੁਖ ਕੀਤਾ ਏ ਜਿੰਨਾ ਜਹਾਨ। ਪੂਰਨ ਗੁਰ ਦੀ ਬਖਸ਼ਿਸ਼ ਹੁੰਦਿਆਂ ਇਹ ਪੰਜੇ ਕਰਨ ਜਗਤ ਕਲਿਆਣ। ਦਿਲ ਦਿਮਾਗ ਤੇ ਅੱਖਾਂ ਹੁੰਦਿਆਂ ਇਹ ਆਦਿ ਪੁਰਖ ਦਾ ਰੂਪ ਮਨੁੱਖ ਈਸ਼ਵਰ ਦੀ ਸੰਤਾਨ ਹੁੰਦਿਆਂ ਗਲ ਪਾ ਬੈਠਾ ਏ ਲੱਖਾਂ ਦੁੱਖ। ਇਹ ਸਭ ਕੁਝ ਜਾਣਦਾ ਬੁੱਝਦਾ ਹੋਇਆ ਖੂਹ ਵਿੱਚ ਛਾਲਾਂ ਮਾਰੀ ਜਾਂਦਾ। ਅੱਖੀਆਂ ਹੁੰਦਿਆਂ ਪਾਪਾਂ ਦੀ ਕੰਧ ਆਪਣੇ ਗਿਰਦ ਉਸਾਰੀ ਜਾਂਦਾ। ਕਾਮ ਬਲੀ ਬਲਵਾਨ ਹੈ ਇਤਨਾ, ਜਦ ਇਹ ਅੰਦਰੋਂ ਤੀਰ ਚਲਾਵੇ, ਸੋਚਾ ਅਕਲਿਆ ਟੋਟੇ ਕਰਕੇ ਬੰਦੇ ਨੂੰ ਚੰਡਾਲ ਬਣਾਵੇ। ਪਰ ਇਹ ਵੀ ਸੱਚ ਹੈ ਕਾਮ ਦੀ ਸ਼ਕਤੀ ਜਿਸ ਦੇ ਕਾਰਨ ਜੀਵਨ ਜੋਤ, ਜਿਸ ਦਾ ਸਦਕਾ ਹੋਂਦ ਹੈ ਜਗ ਦੀ, ਲੂੰ ਲੂੰ ਅੰਦਰ ਕਾਇਮ ਸਰੋਤ।
ਪਰ ਸ਼ਬਦ ਸੁਰਤ ਸੰਗ ਕਾਮ ਸੁਧਰਿਆ ਬੰਦੇ ਨੂੰ ਅਵਤਾਰ ਬਣਾਵੇ। ਜਗਿਆਸੂ ਨੂੰ ਸ਼ਕਤੀ ਬਖਸ਼ੇ, ਖੰਭਾ ਬਿਨ ਬ੍ਰਹਮੰਡ ਦਿਖਾਵੇ। ਕ੍ਰੋਧ ਪਾਪ ਦੀ ਅਗਨੀ ਐਸੀ ਜੋ ਬੰਦੇ ਦੀ ਕਾਇਆ ਗਾਲੇ। ਇਸ ਬੰਦੇ ਦੇ ਖਿਆਲ ਸੁਨਹਿਰੀ ਕੋਲਿਆਂ ਵਾਂਗਰ ਕਰਦੈ ਕਾਲੇ। ਪਰ ਪੂਰਨ ਗੁਰ ਪਰਮੇਸ਼ਰ ਜੇਕਰ ਅੰਧ ਵਿਸ਼ਵਾਸ ਦੇ ਕੱਟਦੈ ਜਾਲੇ। ਸ਼ਬਦ ਗੁਰੂ ਸੰਗ ਕ੍ਰੋਧ ਸੁਧਰਿਆ, ਬਣੇ ਵੀਰਤਾ ਜੋਹਰ ਦਿਖਾਲੇ। ਮੋਹ ਮਾਇਆ ਨੇ ਇਸ ਬੰਦੇ ਨੂੰ ਬੰਦੇ ਤੋਂ ਚੰਡਾਲ ਬਣਾਇਆ। ਮੋਹ ਮਮਤਾ ਵਿੱਚ ਫਸ ਕੇ ਬੰਦੇ ਆਦਿ ਪੁਰਖ ਨੂੰ ਦਿਲੋਂ ਭੁਲਾਇਆ। ਪਰ ਪੂਰਨ ਗੁਰ ਜੇ ਬਖਸ਼ਿਸ਼ ਕਰਦਾ, ਫਿਰ ਨਾਮ ਨਾਲ ਰਹੇ ਰੂਹ ਨਸ਼ਿਆਇਆ। ਸ਼ਬਦ ਗੁਰੂ ਸੰਗ ਮੋਹ ਸੁਲਝਿਆ, ਦੇਵਤਿਆਂ ਦਾ ਬਣ ਜਾਏ ਸਾਇਆ। ਪਾਪੀ ਪੁਰਸ਼ ਲੋਭ ਦਾ ਖਿੱਚਿਆ, ਹਰ ਪ੍ਰਾਣੀ ਤੇ ਛੁਰੀ ਚਲਾਵੇ। ਮਰਦੀ ਦੁਨੀਆ ਦੇਖ ਕੇ ਅੱਖੀ ਆਪਣਾ ਮਰਨਾ ਦਿਲੋਂ ਭੁਲਾਵੇ। ਪਰ ਪੂਰਨ ਗੁਰ ਜੇ ਬਖਸ਼ਿਸ਼ ਕਰਦੇ, ਪਾਪੀਆਂ ਨੂੰ ਗੁਰ ਚਰਨੀ ਲਾਵੇ। ਸ਼ਬਦ ਗੁਰੂ ਜੁਗਤੀ ਸੰਗ ਮੁਕਤੀ ਬਖਸ਼ਿਸ਼ ਕਰਕੇ ਨਾਮ ਜਪਾਵੇ। ਹੰਕਾਰ ਵਿੱਚੋਂ ਅਭਿਮਾਨ ਪੁੱਜ ਕੇ ਪੈਰਾਂ ਹੇਠ ਮਨੁੱਖਤਾ ਰੋਲੇ। ਮਦ ਮਸਤੀ ਵਿੱਚ ਭੁੱਲਿਆ ਬੰਦਾ ਦੋਜ਼ਖ ਲਈ ਦਰਵਾਜ਼ੇ ਖੋਲੇ। ਪਰ ਪੂਰਨ ਗੁਰ ਜੇ ਬਖਸ਼ਿਸ਼ ਕਰਕੇ ਸ਼ਬਦ ਗੁਰੂ ਜੇ ਕੰਨੀ ਘੋਲੇ। ਫਿਰ ਰੂਹ ਨੂੰ ਆਉਣ ਹੁਲਾਰੇ ਰੱਬੀ ਤੂੰ ਹੀ ਤੂੰ ਹੀ ਪਿਆ ਹਿਰਦਾ ਬੋਲੇ। ਪੰਜ ਚੋਰ ਇਸ ਬੰਦੇ ਅੰਦਰ, ਪੰਜ ਤੱਤਾਂ ਦਾ ਨੂਰ ਹੈ ਬੰਦਾ। ਪਰ ਪੂਰਨ ਸਤਿਗੁਰ ਜੇ ਮਿਲ ਜਾਵੇ, ਫਿਰ ਬਣਦਾ ਖੁਦ ਹਜੂਰ ਹੈ ਬੰਦਾ। ਅਰਸ਼ ਫਰਸ਼ ਅਗਨੀ ਤੇ ਪਾਉਣਾ ਇਸ ਬੰਦੇ ਦੇ ਸੇਵਕ ਸਾਰੇ। ਧਰਤੀ ਹੇਠ ਖਜ਼ਾਨੇ ਇਸ ਲਈ ਇਸ ਦੇ ਸੇਵਕ ਚੰਨ ਸਿਤਾਰੇ। ਦਿਨ ਤੇ ਰਾਤਾਂ ਪਰਬਤ ਵੇਲੇ ਪ੍ਰਕਿਰਤੀ ਦੇ ਕੁੱਲ ਨਜ਼ਾਰੇ। ਇਸ ਬੰਦੇ ਦੀ ਸੇਵਾ ਖਾਤਰ ਆਦਿ ਪੁਰਖ ਨੇ ਬੋਲ ਉਸਾਰੇ। ਇਹ ਬੰਦਾ ਜਿਹਦੇ ਮਨ ਮੰਦਰ ਵਿੱਚ ਪਾਰ ਬ੍ਰਹਮ ਖੁਦ ਬੈਠਾ ਆਪ, ਇਸ ਦੇ ਹਰ ਇੱਕ ਨੈਣ ਨਕਸ਼ ਚਮਕ ਰਿਹਾ ਰੱਬ ਦਾ ਪ੍ਰਤਾਪ। ਮੁਕਤੀ ਦੇਵੀ ਇਸੇ ਜੂਨ ਚ ਸਾਜਨ ਬਖਸ਼ੇ ਆਦਿ ਭੰਡਾਰੀ। ਚੁਰਾਸੀ ਲੱਖ ਜੂਨ ਦੀ ਬਖਸ਼ੀ ਇਸ ਬੰਦੇ ਦੇ ਹੱਥ ਸਰਦਾਰੀ। ਸਵਰਗਪੁਰੀ ਦੇ ਅਮਰ ਦੇਵਤੇ ਮਾਨਸ ਜਨਮ ਨੂੰ ਤਰਸਣ ਸਾਰੇ। ਤਾਂ ਕੇ ਕਰਕੇ ਭਜਨ ਤਪੱਸਿਆ ਆਦਿ ਪੁਰਖ ਸੰਗ ਲੈਣ ਹੁਲਾਰੇ। ਭਜਨ ਕਰਨ ਲਈ ਜਨਮ ਇਹੋ ਹੈ, ਇਹ ਗੱਲ ਕਹਿੰਦੇ ਵੇਦ ਪੁਰਾਣ। ਕਰਕੇ ਕਠਨ ਤਪੱਸਿਆ ਸਿਦਕੀ ਆਦਿ ਪੁਰਖ ਸੰਗ ਜੁੜਦੇ ਜਾਣ। ਮਾਨਸ ਜਨਮ ਦੇ ਅੰਦਰ ਬੈਠਾ ਦੇਸ਼ ਕੌਮ ਦੀ ਸੇਵਾ ਕਰ ਲੈ।
ਜਨਮ ਜਨਮ ਦੀ ਕਠਨ ਤਪੱਸਿਆ ਇਕੱਠੀ ਕਰੇ ਭੰਡਾਰੇ ਭਰ ਲੈ। ਲੱਖ ਚੁਰਾਸੀ ਘੁੰਮਦਿਆਂ ਘੁੰਮਦਿਆਂ ਤਦ ਇਹ ਮਾਨਸ ਦੇਹੀ ਮਿਲਦੀ। ਗੁਰ ਪਰਮੇਸ਼ਵਰ ਪੂਰਨ ਮਿਲ ਜਾਏ ਤਦ ਮਿਟਦੀ ਹੈ ਤ੍ਰਿਸ਼ਨਾ ਦਿਲ ਦੀ। ਸ਼ਬਦ ਗੁਰੂ ਵਿੱਚ ਸ਼ਕਤੀ ਭਾਰੀ, ਇਸ ਨੂੰ ਸਮਝੇ ਬ੍ਰਹਮ ਗਿਆਨੀ। ਤਖਤਾਂ ਨੂੰ ਲੱਤ ਮਾਰ ਕੇ ਜਿਨ੍ਹਾਂ ਜ਼ਿੰਦਗੀ ਦੀ ਸੁਲਝਾ ਲਈ ਤਾਣੀ, ਆਦਿ ਪੁਰਖ ਦੀ ਜਿਸ ਥਾਂ ਜੋਤੀ ਪਹੁੰਚੇ ਕੋਈ ਉੱਥੇ ਕਰਮਾਂ ਵਾਲਾ। ਕੀਤੀ ਜਿਨ੍ਹਾਂ ਨੇ ਕਠਨ ਤਪੱਸਿਆ, ਮਿਲਦਾ ਉਹਨਾਂ ਨੂੰ ਰੁਤਬਾ ਆਲਾ। ਆਦਿ ਪੁਰਖ ਦੀ ਜੋਤੀ ਗਿਰਦੇ ਰਿਸ਼ੀ ਮੁਨੀ ਉਹ ਪਿਆਰੇ ਬੈਠੇ, ਜੁਗਾ ਬੱਧੀ ਜਿਨ੍ਹਾਂ ਜੋਗੀਆ ਵਿੱਚ ਸਮਾਧੀਆਂ ਸਮੇਂ ਗੁਜ਼ਾਰੇ। ਉਸ ਮੰਦਰ ਦੀ ਸ਼ਾਨ ਅਨੋਖੀ, ਆਦਿ ਪੁਰਖ ਦੀ ਜਿਸ ਥਾਂ ਜੋਤੀ, ਹੀਰੇ ਲਾਲ ਜਵਾਹਰ ਜੜੇ ਹੋਏ ਤਖਤ ਸੁਨਹਿਰੀ ਚਮਕਣ ਮੋਤੀ। ਹਰ ਪਾਸੇ ਅਤਰਾਂ ਦੀਆਂ ਮਹਿਕਾਂ, ਇਰਦ ਗਿਰਦ ਗੁਲਜ਼ਾਰਾ ਖਿੜਿਆ, ਚਮਕ ਰਿਆ ਜੋਤੀ ਦੀਆਂ ਕਿਰਨਾਂ ਕਲੀਆਂ ਵਾਂਗ ਦੀਵਾਰਾਂ ਖਿੜੀਆਂ। ਇਹ ਜੋਤੀ ਉਸ ਆਦਿ ਪੁਰਖ ਦੀ, ਵਾਲਮੀਕ ਭਗਵਾਨ ਦੀ ਜੋਤੀ, ਜਿਸ ਦੇ ਹੁਕਮ 'ਚ ਬ੍ਰਹਮੰਡ ਕਾਇਮ, ਨੌ ਖੰਡ ਸ੍ਰਿਸ਼ਟੀ ਕੁੱਲ ਖਲੋਤੀ। ਇਹ ਜੋਤੀ ਉਸ ਆਦਿ ਸਮੇਂ ਤੋਂ ਜਦ ਨਾ ਧਰਤ ਆਕਾਸ਼ ਨਾ ਚੰਨ ਸਿਤਾਰੇ, ਨਾ ਕੋਈ ਜੀਵ ਨਾ ਪਸ਼ੂ ਪੰਖੇਰੂ, ਨਾ ਕੋਈ ਪਰਬਤ ਮਹਿਲ ਮਨਾਰੇ, ਆਪਣਾ ਰੂਪ ਦਿਖਾਵਣ ਲਈ ਜਦ ਆਦਿ ਪੁਰਖ ਦੇ ਦਿਲ ਵਿੱਚ ਆਇਆ, ਤਦ ਧੂੰਏਂ ਦੇ ਧੌਲ 'ਚ ਉਸਨੇ ਇਹ ਸਾਰਾ ਬ੍ਰਹਮੰਡ ਰਚਾਇਆ। ਸਰਬ ਕਲਾ ਉਸ ਬ੍ਰਹਮ ਸ਼ਕਤੀ ਨੇ ਬ੍ਰਹਮੰਡ ਦੀ ਤਰਤੀਬ ਬਣਾਈ। ਆਦਿ ਸਮੇਂ ਤੋਂ ਅੱਜ ਤੱਕ ਜਿਸ ਵਿੱਚ ਫਰਕ ਨਹੀਂ ਪੈ ਸਕਿਆ ਰਾਈ। ਨਰਕ ਸਵਰਗ ਲਈ ਵੱਖਰੇ ਵੱਖਰੇ ਮੰਦਰ ਧੌਲਰ ਗਏ ਬਣਵਾਏ। ਮੰਦਰ ਬਣੇ ਦੇਵਤਿਆਂ ਖਾਤਰ, ਪਰ ਪਾਪੀਆਂ ਹਿੱਸੇ ਦੋਜ਼ਖ ਆਏ। ਨਰਕ ਸਵਰਗ ਦੀ ਰਚਨਾ ਕਰਕੇ ਆਦਿ ਪੁਰਖ ਦੀ ਇਹ ਵਡਿਆਈ ਦੇ ਕੇ ਆਪਣੀ ਸ਼ਕਤੀ ਈਸ਼ਵਰ ਧਰਮਰਾਜ ਦੀ ਡਿਊਟੀ ਲਾਈ। ਜ਼ਾਲਮਾਂ ਪਾਪੀਆਂ ਅਕਿਰਤਕਣਾਂ ਨੂੰ ਨਰਕੀ ਧੌਲਰ ਦੇ ਵਿੱਚ ਤਾੜੋ, ਦੇ ਕੇ ਸਖਤ ਸਜ਼ਾਵਾਂ ਸਭ ਨੂੰ ਦੋਜ਼ਖ ਦੀ ਅਗ ਅੰਦਰ ਸਾੜੋ। ਧੋਖੇਬਾਜ਼ ਦਰਿੰਦੇ ਜ਼ਾਲਮ ਫੜ ਫੜ ਵਸ ਜਮਾਂ ਦੇ ਪਾਓ, ਪੁੱਠਿਆਂ ਟੰਗ ਕੇ ਹੇਠ ਉਹਨਾਂ ਦੇ ਅੱਗ ਦੇ ਭਾਂਬੜ ਇਉਂ ਮਚਾਓ। ਨਰਕਾਂ ਵਿੱਚੋਂ ਮਾਤ ਲੋਕ ਤੱਕ ਪਹੁੰਚਣ ਇਉਂ ਪਾਪਾਂ ਦੀਆਂ ਲੀਕਾਂ। ਮਾਤ ਲੋਕ ਦੇ ਪਾਪੀ ਸੁਣ ਸੁਣ ਕੱਢਣ ਨੱਕ ਨਾਲ ਇਥ ਲੀਕਾ। ਪਰ ਉਪਕਾਰੀ ਦਾਨੀ ਯੋਧੇ ਜੋ ਮਾਨਵਤਾ ਲਈ ਧਰਮ ਕਮਾਉਣ, ਉਹਨਾਂ ਦੀਆਂ ਪਵਿੱਤਰ ਰੂਹਾਂ ਮਾਤ ਲੋਕ ਚੋਂ ਅਰਸ਼ੀ ਦੇਵਤੇ ਆਪ ਲਿਆਉਣ। ਉਹਨਾਂ ਉੱਤੋਂ ਸਵਰਗਪੁਰੀ ਦੇ ਸਾਰੇ ਸੁੱਖ ਨਿਛਾਵਰ ਕਰ ਦਿਓ। ਉਹਨਾਂ ਧਰਮੀ ਭਗਤ ਮਹਾਂਪੁਰਸ਼ਾਂ ਦੇ ਚਰਨੀ ਮਾਣਕ ਮੋਤੀ ਧਰ ਦਿਓ। ਮਾਤ ਲੋਕ ਵਿੱਚ ਅਵਤਾਰਾਂ ਤੇ ਸੰਤ ਜਿਨ੍ਹਾਂ ਜਿਨ੍ਹਾਂ ਦਾ ਘੋਰ ਤਪੱਸਿਆ ਕੀਤੀ ਕਰਕੇ ਭਗਤੀ ਜਗਤ ਭਲੇ ਲਈ, ਜਿਨ੍ਹਾਂ ਮਾਨਵਤਾ ਸੰਗ ਪਾਲੀ ਪ੍ਰੀਤੀ, ਉਹਨਾਂ ਲਈ ਸੁੰਦਰ ਪਾਲਕੀ ਦੇਵਤੇ ਮੇਰੇ ਮੰਦਰੋਂ ਲਿਆਉਣ। ਮਾਤ ਲੋਕ ਚੋਂ ਰੂਹ ਉਹਨਾਂ ਦੀ ਲਿਆ ਕੇ ਮੇਰੇ ਕੋਲ ਪਹੁੰਚਾਉਣ। ਉਹਨਾਂ ਅਵਤਾਰਾਂ ਤੇ ਸੰਤ ਜਿਨ੍ਹਾਂ ਦਾ ਆਸਣ ਸਾਡੇ ਕੋਲ ਰਹੇਗਾ। ਜਦ ਧੌਲਰ ਧੌਲ ਧਰਮ ਧਰਤੀ ਦਾ ਜਿਗਰਾ ਪਾਪਾਂ ਦਾ ਨਾ ਭਾਰ ਸਹੇਗਾ। ਜਦ ਧਰਮੀ ਬੰਦੇ ਜਗਤ ਭਲੇ ਲਈ ਇੱਕ ਮਨ ਹੋ ਫਰਿਆਦਾਂ ਕਰਦੇ, ਆਖੀਆਂ ਚੋ ਸ਼ਰਧਾ ਦੇ ਮੋਤੀ ਜਦ ਬ੍ਰਹਮ ਜੋਤੀ ਦੀ ਭੇਟਾ ਧਰਦੇ, ਉਦੋਂ ਆਪਣੇ ਹੀ ਪਰਿਵਾਰ ਲਈ ਸਾਨੂੰ ਕਰਨਾ ਪੈਂਦਾ ਏ ਉਦਮ ਭਾਰਾ। ਮਾਤ ਲੋਕ ਵਿੱਚ ਭੇਜਣਾ ਪੈਂਦਾ ਏ ਸਾਨੂੰ ਆਪਣਾ ਰੂਪ ਭਗਤ ਕੋਈ ਪਿਆਰਾ। ਅਵਤਾਰਾ ਇਹਨਾਂ ਮਹਾਂਪੁਰਸ਼ਾਂ ਦੀ ਸਾਨੂੰ ਲੋੜ ਸਦਾ ਹੈ ਰਹਿੰਦੀ। ਜਿੰਦ ਜਿਨ੍ਹਾਂ ਦੀ ਦੁਖੀਆ ਖਾਤਰ ਮਾਤ ਲੋਕ ਵਿੱਚ ਦੁੱਖ ਹੈ ਸਹਿੰਦੀ। ਇਹ ਮਹਾਂਪੁਰਸ਼ ਆਤਮਾ ਸਾਡੀ, ਸਾਡਾ ਰੂਪ, ਸਾਡਾ ਸਰਮਾਇਆ। ਸਾਡੀ ਸ਼ਕਤੀ ਕੋਲ ਇਹਨਾਂ ਦੇ, ਇਹਨਾਂ ਭਗਤੀ ਸੰਗ ਸੰਸਾਰ ਬਚਾਇਆ। ਇਹ ਜੋ ਬੋਲਣ ਉਹ ਅਸੀਂ ਬੋਲਦੇ, ਇਹ ਮਹਾਂਪੁਰਸ਼ ਸਾਧੂ ਸਮਰੱਥ। ਸਾਡੇ ਹੈਨ ਭੰਡਾਰੇ ਜਿਤਨੇ, ਸਭ ਦੇ ਕੁੰਜੀਆਂ ਇਹਨਾਂ ਦੇ ਹੱਥ। ਮਾਤ ਲੋਕ ਵਿੱਚ ਜਾ ਕੇ ਸਾਧੂ ਮਹਾਂਪੁਰਸ਼ ਅਵਤਾਰੇ ਬੈਠੇ। ਨੇਕੀ ਸੇਵਾ ਕੁਰਬਾਨੀ ਦੇ ਧਰਮ ਕਰਨ ਲਈ ਭੰਡਾਰੇ ਬੈਠੇ। ਆਦਿ ਪੁਰਖ ਭਗਵਾਨ ਪ੍ਰਭੂ ਨੇ ਧਰਮਰਾਜ ਨੂੰ ਹੁਕਮ ਸੁਣਾਇਆ। ਜਿਉ ਬ੍ਰਹਮੰਡ ਤਰਤੀਬ ਚ ਬੱਧਾ ਧਰਮਰਾਜ ਇਉ ਕੰਮੇ ਲਾਇਆ। ਜੁਗਾ ਜੁਗਾ ਤੋਂ ਗੁਰ ਪਰਮੇਸ਼ਵਰ ਜੋ ਡਿਠਾ ਜਾਂ ਅਨੁਭਵ ਕੀਤਾ, ਸਾਧ ਸੰਗਤ ਨੂੰ ਖੋਲ ਸੁਣਾਇਆ ਗੁਰ ਪਰਮੇਸ਼ਵਰ ਗੁਰ ਮੇਰੇ ਮੀਤਾ। ਪ੍ਰਵਚਨ ਕਰਦਿਆਂ ਸਤਿਗੁਰ ਜੀ ਨੇ ਸਵਰਗ ਨਰਕ ਦੇ ਦੱਸੇ ਪੱਖ, ਬ੍ਰਹਮ ਅਸਥਾਨ ਤੇ ਦੇਵਪੁਰੀ ਦੇ ਜਮਾਂ ਦੇ ਧੌਲਰ ਵੱਖੋ ਵੱਖ।
ਤਖਤਾਂ ਵਾਲਿਆ ਸ਼ਹਿਨਸ਼ਾਹ ਦੇ ਕਿੰਜ ਪੈਰਾਂ ਵਿੱਚ ਰੁਲਦੇ ਤਾਜ। ਕੀਲ ਕਰਿੰਦਿਆਂ ਪੰਛੀਆਂ ਤਾਈਂ ਕਿਵੇਂ ਪੈਣ ਅਚਿੰਤੇ ਬਾਜ। ਹੈਂਕੜ ਬਾਜ ਸ਼ਹਿਨਸ਼ਾਹ ਜ਼ਾਲਮ ਨਰਕਾਂ ਵਿੱਚ ਦਰਿੰਦੇ ਸੜਦੇ। ਪਰ ਆਦਿ ਪੁਰਖ ਭਗਵਾਨ ਦੇ ਆਸ਼ਿਕ ਆਦਿ ਪੁਰਖ ਸੰਗ ਮੌਜਾਂ ਕਰਦੇ। ਜਦ ਤੋਂ ਪਿਛਲੀ ਪੁੰਨਿਆ ਦੇ ਦਾਂਤੀ ਤਿੰਨ ਤੀਰਥ ਦੇਖ ਗੁਰ ਮੇਲੇ ਪਿਆਰੇ। ਪੰਜ ਦਸੰਬਰ ਸ਼ਨੀਵਾਰ ਲਈ ਗੁਰ ਪਰਮੇਸ਼ਵਰ ਬਚਨ ਉਸਾਰੇ।